ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਜਿਸ ਤਰ੍ਹਾਂ ਪਤਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਮੁਸ਼ਕਿਲ ਸਮਾਂ ਚੱਲ ਰਿਹਾ ਹੈ, ਹੜ੍ਹ ਆਏ ਨੇ ਤੇ ਲੋਕੀ ਘਰੋਂ ਬੇਘਰ ਹੋ ਗਏ। ਸਾਰੇ ਜਾਣੇ ਰਲ ਕੇ ਅਰਦਾਸ ਕਰੀਏ ਕਿ ਸਾਡਾ ਪੰਜਾਬ ਦੁਬਾਰਾ ਤੋਂ ਮੁੜ ਵਸੇ, ਰਲ ਮਿਲ ਕੇ ਅਸੀਂ ਉਹਨਾਂ ਦੀ ਮਦਦ ਕਰੀਏ ਤੇ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਉਹਨਾਂ ਨੂੰ ਹਿੰਮਤ ਬਖਸ਼ਣ ਤੇ ਅਸੀਂ ਸਾਰੇ ਰਲ ਮਿਲ ਕੇ ਦੁਬਾਰਾ ਪੰਜਾਬ ਨੂੰ ਖੜਾ ਕਰੀਏ ਤੇ ਸਟਰੋਂਗ ਬਣਾਈਏ। ਤੇ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ। ਕਿਹੜੇ ਗੁਰਦੁਆਰਾ ਸਾਹਿਬ ਜਾਣਾ ਅੱਜ?
ਅੱਜ ਆਪਾਂ ਜਾ ਰਹੇ ਹਾਂ ਗੁਰੂ ਨਾਨਕ ਗੁਰਦੁਆਰਾ wednesfield, ਵੁਲਵਰਹੈਂਪਟਨ ਦਾ ਹੀ ਹੈ, ਤੇ ਆਪਾਂ ਰਲ ਮਿਲ ਕੇ ਸਾਰੇ ਉੱਥੇ ਜਾ ਕੇ ਅਰਦਾਸ ਕਰਾਂਗੇ ਤੇ ਵਾਹਿਗੁਰੂ ਪੰਜਾਬ ਨੂੰ ਤੇ ਪੰਜਾਬ ਦੇ ਵਸਦੇ ਲੋਕਾਂ ਨੂੰ, ਹਰ ਕਿਸੇ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਹਿੰਮਤ ਦੇਣ, ਤੇ ਹਿੰਮਤ ਦਿੱਤੀ ਵੀ ਆ, ਬਹੁਤ ਜ਼ਿਆਦਾ ਮਦਦ ਹੋ ਰਹੀ ਹੈ। ਚ- ਚੜ੍ਹਦੀ ਕਲਾ ਦਾ ਹੀ ਸੁਨੇਹਾ ਹਮੇਸ਼ਾ ਜਿਹੜਾ ਮਾਝਾ ਦਿੰਦਾ ਵਾ, ਤੇ ਚੜ੍ਹਦੀ ਕਲਾ ਹੀ ਉੱਥੇ ਮੈਂ ਦੇਖ ਰਿਹਾ ਵੀਡੀਓ 'ਚ ਸਾਰੇ ਸੋਸ਼ਲ ਮੀਡੀਆ ਤੇ, ਤੇ ਚੜ੍ਹਦੀ ਕਲਾ ਨਾਲ ਇੱਕ ਦੂਜੇ ਦੀ ਹਿੰਮਤ ਦੇ ਨਾਲ ਲੋਕੀ ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਤੇ ਵਾਹਿਗੁਰੂ ਇਦਾਂ ਹੀ ਸਾਰਿਆਂ ਦਾ ਸਾਥ ਬਣਾਈ ਰੱਖਣ ਤੇ ਇਸ ਔਖੀ ਘੜੀ ਚੋਂ ਨਿਕਲਣ ਦਾ ਵਾਹਿਗੁਰੂ ਸਾਰਿਆਂ ਨੂੰ ਬਲ ਬਖਸ਼ਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਪਹੁੰਚ ਗਏ ਹਾਂ ਗੁਰੂ ਨਾਨਕ ਗੁਰਦੁਆਰਾ wednesfield ਤੇ, ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਆਪੋਜ਼ਿਟ ਇੱਧਰ ਅਸੀਂ ਜੋ ਉੱਥੇ ਸਟੈਚੂ ਬਣਾਇਆ ਹੋਇਆ ਸ਼ਹੀਦਾਂ ਦੀ ਯਾਦ ਵਿੱਚ, ਅਸੀਂ ਉੱਥੇ ਖੜੇ ਹਾਂ। ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਇੱਥੇ ਸਾਰੇ ਜਿਹੜੇ ਛੱਤੀ ਸਿੱਖ ਰੈਜੀਮੈਂਟ ਦੇ ਜਿਹੜੇ ਸਿੰਘ ਸ਼ਹੀਦ ਹੋਏ ਸੀਗੇ ਤੇ ਉਹਨਾਂ ਨੇ ਕਿਲ੍ਹਾ ਫ- ਫਤਿਹ ਕੀਤਾ ਸੀਗਾ ਉਦੋਂ ਜੰਗ ਵਿੱਚ, ਤੇ ਉਹਨਾਂ ਦੇ ਸਾਰੇ ਦੇ ਨਾਮ ਲਿਖੇ ਹੋਏ ਹਨ। ਤੇ ਦੇਖੋ ਕਿੱਦਾਂ ਸਿੱਖਾਂ ਨੇ ਆਪਣੀ ਕੌਮ ਦਾ, ਕਿੱਦਾਂ ਸਿੱਖ ਰੈਜੀਮੈਂਟ ਨੇ ਆਪਣਾ ਨਾਮ ਰੋਸ਼ਨ ਕੀਤਾ ਹੈ, ਹਲੇ ਤੱਕ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਸਟੈਚੂ ਬਣਾਇਆ ਹੈ। ਲੋਕੀ ਦੂਰੋਂ ਦੂਰੋਂ ਦੇਖਣ ਆਉਂਦੇ ਨੇ। ਜੇ ਤੁਸੀਂ ਕਦੀ ਆਓ ਇੱਧਰ ਤੇ ਜ਼ਰੂਰ ਆ ਕੇ ਦਰਸ਼ਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਗੁਰਦੁਆਰਾ ਸਾਹਿਬ ਸਤੰਬਰ ਉੱਨੀ ਸੌ ਅੱਸੀ ਨੂੰ ਇਸ ਗੁਰਦੁਆਰਾ ਸਾਹਿਬ ਦੀ ਸ਼ੁਰੂਆਤ ਹੋਈ, ਤੇ ਤੁਸੀਂ ਦੇਖ ਸਕਦੇ ਹੋ ਤੇ ਸੰਗਤ ਦੇ ਸਹਿਯੋਗ ਨਾਲ ਕਿੱਡੇ ਸੋਹਣੇ ਵਧੀਆ ਤਰੀਕੇ ਨਾਲ ਜਿਹੜੀ ਇਹ ਇਮਾਰਤ ਹੈ, ਵਾਹਿਗੁਰੂ ਦੀ ਕਿਰਪਾ ਨਾਲ ਕਿੰਨੀ ਸੋਹਣੀ ਇਮਾਰਤ ਤਿਆਰ ਕੀਤੀ ਗਈ ਹੈ।
ਤੇ ਕਾਫੀ ਸੰਗਤ ਇੱਥੇ ਹਾਜ਼ਰੀ ਭਰਨ ਆਉਂਦੀ ਹੈ, ਕਿਉਂਕਿ ਇੱਥੇ ਆਲੇ ਦੁਆਲੇ ਜਿਹੜੀ ਵਸੋਂ ਆ, ਕਾਫੀ ਸਿੱਖ ਸਿੱਖ ਸਮਾਜ ਦੀ ਕਾਫੀ ਵਸੋਂ ਹੈ ਇਹਦੇ ਆਲੇ ਦੁਆਲੇ ਗੁਰਦੁਆਰਾ ਸਾਹਿਬ ਦੇ। ਤੇ ਜਦੋਂ ਵੀ ਜਾਓ ਇੱਥੇ ਤੁਹਾਨੂੰ ਹਮੇਸ਼ਾ ਵਾਹਿਗੁਰੂ ਦਾ ਨਾਮ ਸਕੂਨ ਮਿਲੇਗਾ ਤੁਹਾਨੂੰ। ਤੇ ਚੜ੍ਹਦੀ ਕਲਾ ਦਾ ਪ੍ਰਤੀਕ ਇਹ ਗੁਰਦੁਆਰਾ ਸਾਹਿਬ wednesfield ਵੁਲਵਰਹੈਂਪਟਨ ਵਿੱਚ ਸ਼ੋਭਿਤ ਹੈ।
Waheguru, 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 Waheguru. You find your way, you find your way, you find your way, you find your way. Waheguru, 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 Waheguru. Waheguru, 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 Waheguru.
Waheguru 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 Waheguru.
Amardas ਗੁਣ ਤੇ। ਪੱਲੇ ਅਮਰਦਾਸ ਗੁਣ ਤੇ, ਤੇਰੀ ਉਪਮਾ ਤੁਹੇ। ਰਵ ਸਸ ਕਿਰਨ ਉਦਰ ਸਾਗਰ ਕੋ, ਰਵ ਸਸ ਕਿਰਨ ਗੁਣ ਤੇਰੇ। ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਣ ਹਾਰੇ, ਕਰਨ ਕਰਾਵਣ ਹਾਰ। ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ। ਪ੍ਰਭ ਜੀਓ, ਪ੍ਰਭ ਜੀਓ।
Waheguru ਵਾਹਿਗੁਰੂ।
ਹਾਂਜੀ, ਤੇ ਅਸੀਂ ਹੁਣ ਪਹੁੰਚ ਗਏ ਹਾਂ ਟੈਲਫੋਰਡ ਟੈਲਫੋਰਡ ਸ਼ਾਪਿੰਗ ਸੈਂਟਰ ਆ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਜੇ। ਇਹ ਵੀ ਆਪਣਾ ਵੈਸਟ ਮਿਡਲੈਂਡ ਦਾ ਬੁਲ ਰਿੰਗ ਤੋਂ ਬਾਅਦ ਸਭ ਤੋਂ ਵੱਡਾ ਸ਼ਾਪਿੰਗ ਸੈਂਟਰ ਹੈ ਟੈਲਫੋਰਡ। ਤੇ ਅੱਜ ਤੁਹਾਨੂੰ ਇੱਥੇ ਦਿਖਾਉਂਦੇ ਆ ਇੱਥੇ ਕਿਹੜੇ ਕਿਹੜੇ ਬ੍ਰਾਂਡ ਨੇ, ਕਿੱਦਾਂ ਦੀਆਂ ਸ਼ੋਪਾਂ ਨੇ ਤੇ ਕਿੰਨੇ ਕਿੱਥੇ ਜਿਹੜੀ ਆ ਆਪਣਾ ਰਸ਼ ਹੈ। ਤੇ ਪਾਰਕਿੰਗ ਤੇ ਬਿਜ਼ੀ ਲੱਗ ਰਹੀ ਹੈ, ਤੇ ਬਾਕੀ ਅੰਦਰ ਜਾ ਕੇ ਤੁਹਾਨੂੰ ਵਿਖਾਉਂਦੇ ਆ ਕਿ ਅੰਦਰ ਦਾ ਕੀ ਮਾਹੌਲ ਚਾਲ ਹੈ। ਮੈਂ ਵੀ ਪਹਿਲੀ ਵਾਰੀ ਆਇਆ।
ਤੇ ਇਹ ਆਪਾਂ ਆ ਗਏ ਆ ਜੀ ਸ਼ੋਪਿੰਗ ਮਾਲ ਦੇ ਅੰਦਰ ਟੈਲਫੋਰਡ ਦੇ। ਤੇ ਸ਼ੋਪਾਂ ਹਰ ਮੈਂ ਦੇਖਿਆ ਵਾ ਹਰ ਤਕਰੀਬਨ ਆਲਮੋਸਟ ਸੇਮ ਹੀ ਹੁੰਦੀਆਂ ਨੇ, ਪਰ ਇੱਥੇ ਦੇਖਿਆ ਜਾਵੇ ਤਾਂ ਇੱਥੇ ਰਸ਼ ਘੱਟ ਆ। ਬੁਲ ਰਿੰਗ ਜਿਹੜਾ ਵਾ ਉਹ ਉਹ ਕਿਉਂਕਿ ਬਰਮਿੰਘਮ ਆ, ਵੱਡਾ ਸ਼ਹਿਰ, ਔਰ ਉੱਥੇ ਰਸ਼ ਕਾਫੀ ਹੁੰਦਾ, ਪਰ ਇੱਥੇ ਰਸ਼ ਬਹੁਤ ਘੱਟ ਸੀ ਅਤੇ ਵਧੀਆ ਸੀ ਸ਼ੋਪਿੰਗ ਮਾਲ, ਬਹੁਤ ਨਾਈਸ ਹੈ, ਅੰਦਰੋਂ ਬਿਊਟੀਫੁਲ ਬਣਿਆ ਹੋਇਆ ਵਾ, ਸ਼ੋਪਾਂ ਬਹੁਤ ਨਾਈਸ ਨੇ। ਪਰ ਤਕਰੀਬਨ ਦੇਖਿਆ ਜਾਵੇ ਤਾਂ ਸ਼ੋਪਾਂ ਹੁਣ ਮੈਂ ਦੇਖਿਆ ਕਿ ਬੰਦ ਹੋ ਰਹੀਆਂ। ਕਿਉਂ? ਕਿਉਂਕਿ ਆਪਾਂ ਨੂੰ ਜ਼ਿਆਦਾ ਆਦਤ ਪੈ ਗਈ ਆ ਔਨਲਾਈਨ ਸ਼ੋਪਿੰਗ ਕਰਨ ਦੀ। ਅਤੇ ਜੇ ਇੱਦਾਂ ਹੀ ਹਿਸਾਬ ਰਿਹਾ ਤਾਂ ਮੈਨੂੰ ਲੱਗਦਾ ਵਾ ਕਿ ਹੋਰ ਦੋ ਤਿੰਨ ਸਾਲਾਂ ਨੂੰ ਤੁਹਾਨੂੰ ਕਿਤੇ ਕੋਈ ਟਾਊਨ ਨਹੀਂ ਲੱਭਣਾ ਇੰਗਲੈਂਡ 'ਚ ਜਾਂ ਕਿਤੇ ਤੁਸੀਂ ਹੋਰ ਹੀ ਮੁਲਕਾਂ 'ਚ ਚਲ ਜਾਓਗੇ। ਇਸ ਕਰਕੇ ਮੇਰਾ ਤਾਂ ਕਹਿਣਾ ਇਹੋ ਹੀ ਹੈ ਕਿ ਹਮੇਸ਼ਾ ਆਪਣੇ ਲੋਕਲ ਜਿਹੜੇ ਤੁਹਾਡੀਆਂ ਸ਼ੋਪਾਂ ਨੇ ਉਹਨਾਂ ਨੂੰ ਸਪੋਰਟ ਕਰਿਆ ਕਰੋ, ਤਾਂ ਜੋ ਲੋਕਾਂ ਦਾ ਅਰਨਿੰਗ ਹੋ ਸਕੇ ਅਤੇ ਉਹ ਆਪਣਾ ਫੈਮਿਲੀ ਦਾ ਗੁਜ਼ਾਰਾ ਕਰ ਸਕਣ।
ਤੇ ਤੁਸੀਂ ਦੇਖ ਸਕਦੇ ਜੇ ਆਪਾਂ ਤੁਹਾਨੂੰ ਦੱਸਿਆ ਕਿ ਆਪਾਂ ਟੈਲਫੋਰਡ ਆਏ ਪਏ ਆ ਤੇ ਟੈਲਫੋਰਡ ਦਾ ਇੱਧਰਲੇ ਬੰਨੇ ਸ਼ਾਪਿੰਗ ਮਾਲ ਆ, ਬਹੁਤ ਸੋਹਣਾ ਸ਼ਾਪਿੰਗ ਮਾਲ ਆ ਤੇ ਨਾਲ ਹੀ ਇਹਦੇ ਇੱਕ ਲੇਕ ਆ ਕਿ ਜਿੱਥੇ ਤੁਸੀਂ ਆ ਗਏ। ਜੇ ਮੌਸਮ ਅੱਜ ਥੋੜਾ ਜਿਹਾ ਠੰਡਾ ਵਾ, ਪਰ ਜੇ ਮੌਸਮ ਅੱਛਾ ਹੋਵੇ ਤੇ ਤੁਸੀਂ ਇੱਥੇ ਆ ਕੇ ਇੰਜੋਏ ਕਰ ਸਕਦੇ। ਜਿੱਦਾਂ ਲੇਡੀਜ਼ ਨੂੰ ਸ਼ੌਂਕ ਹੁੰਦਾ ਵਾ ਸ਼ਾਪਿੰਗ ਕਰਨ ਦਾ ਤੇ ਬੰਦੇ ਥੋੜੇ ਬੋਰ ਹੋ ਜਾਂਦੇ ਆ, ਤੇ ਬਿਲਕੁਲ ਸ਼ਾਪਿੰਗ ਮਾਲ ਦੇ ਨਾਲ ਹੀ ਆ ਲੇਕ ਆ। ਇੱਥੇ ਆ ਕੇ ਬੈਠੋ, ਧੁੱਪ ਸੇਕੋ, ਨਜ਼ਾਰੇ ਲਓ ਵਧੀਆ ਵਧੀਆ ਨੇਚਰ ਦੇ। ਬੜੀ ਸੋਹਣੀ ਲੇਕ ਆ, ਤੁਸੀਂ ਆਲੇ ਦੁਆਲੇ ਇਹਦੇ ਘੁੰਮ ਵੀ ਸਕਦੇ ਜੇ ਤੇ ਬਹੁਤ ਸੋਹਣੀ ਬਣਾਈ ਹੋਈ ਹੈ, ਬਹੁਤ ਨਾਈਸ ਜਗ੍ਹਾ ਵਾ, ਖੁੱਲੀ ਡੁੱਲੀ। ਤੇ ਇਹ ਹੈਗੀ ਟੈਲਫੋਰਡ ਦੀ ਟਾਊਨ ਪਾਰਕ, ਟੈਲਫੋਰਡ ਦੇ ਨਾਲ ਹੀ ਹੈ ਸ਼ਾਪਿੰਗ ਸੈਂਟਰ ਦੇ ਬੱਚਿਆਂ ਦੇ ਇੰਜੋਏ ਕਰਨ ਵਾਸਤੇ ਵਧੀਆ ਨੇਚਰ। ਇੱਕ ਲੇਕ ਇਹ ਵੀ, ਇੱਕ ਲੇਕ ਤੁਹਾਨੂੰ ਪਿੱਛੇ ਦਿਖਾਈ ਹੈ। ਹਾਂਜੀ, ਤੇ ਸ਼ਾਪਿੰਗ ਮਾਲ ਜਿਹੜਾ ਵਾ ਉਹ ਤੇ ਵਧੀਆ ਹੈ ਹੀ ਆ, ਤੁਹਾਨੂੰ ਲੇਕ ਵਿਖਾਤੀ ਸੀ ਬਿਲਕੁਲ ਸ਼ਾਪਿੰਗ ਮਾਲ ਦੇ ਨਾਲ। ਆ ਇੱਕ ਲੇਕ ਹੋਰ ਆ ਨਾਲ, ਨਾਲ ਇਹਦੇ ਕੈਫੇ ਬਣਿਆ ਵਾ, ਵਿਜ਼ਟਰ ਸੈਂਟਰ ਆ, ਬੱਚਿਆਂ ਵਾਸਤੇ ਪਾਰਕ ਆ, ਇਧਰਲੇ ਬੰਨੇ ਜ਼ੂ ਆ ਤੇ ਬਹੁਤ ਹੀ ਵਧੀਆ ਐ ਸ਼ਾਂਤੀ ਇੱਥੇ ਬਿਲਕੁਲ ਐ, ਬੜਾ ਵਧੀਆ ਨਜ਼ਾਰਾ, ਬੜਾ ਕਾਮ ਜਿਹਾ ਹੈਗਾ ਵਾ ਵੈਦਰ, ਵੈਦਰ ਕਹਿ ਲਓ, ਐਟਮੋਸਫੇਅਰ ਕਹਿ ਲਓ, ਬਹੁਤ ਜ਼ਬਰਦਸਤ ਹੈ, ਮਜ਼ਾ ਆ ਰਿਹਾ, ਇੰਜੋਏ ਕਰ ਰਹੇ ਹਾਂ।
ਹੁਣ ਆਹ ਦੇਖੋ ਜੀ, ਇਹ ਹੁਣ ਆਪਾਂ ਆ ਗਏ ਆ ਬਾਹਰ ਤੇ ਤੁਸੀਂ ਦੇਖ ਸਕਦੇ ਜੇ Iceland, new look, H and M, ਇੱਧਰਲੇ ਬੰਨੇ ਆਸਡਾ ਸੁਪਰ ਮਾਰਕੀਟ ਤੇ ਇੱਧਰਲੇ ਬੰਨੇ ਸਿਨੇ ਵਰਲਡ, ਟੀ ਜੀ ਆਈ ਫਰਾਈਡੇਜ਼। ਹੁਣ ਆਪਾਂ ਬਾਹਰ ਫਿਰਦੇ ਪਏ ਹਾਂ, ਤੁਹਾਨੂੰ ਹੁਣ ਅੰਦਰ ਲੈ ਕੇ ਜਾਂਦੇ ਦੁਬਾਰਾ। ਤੇ ਇਹ ਆ ਗਿਆ ਜੀ ਟੈਲਫਰਡ ਦਾ ਬੱਸ ਸਟਾਪ। ਨੀਲੇ ਰੰਗ ਦੀਆਂ ਬੱਸਾਂ, ਸਕਾਈ ਬਲੂ ਕਲਰ ਦੀਆਂ ਬੱਸਾਂ ਚੱਲਦੀਆਂ ਇੱਥੇ। ਬਹੁਤ ਹੀ ਵਧੀਆ। ਥੋੜਾ ਜਿਹਾ ਹੁਣ ਬਾਰਿਸ਼ ਘਟੀ ਹੈ, ਨਹੀਂ ਤੇ ਬਾਰਿਸ਼ ਬਹੁਤ ਸੀ ਪਹਿਲਾਂ। ਤੁਸੀਂ ਦੇਖ ਸਕਦੇ ਜੇ ਟੈਲਫਰਡ ਦਾ ਸ਼ਾਪਿੰਗ ਮਾਲ। ਆਪਾਂ ਟੈਲਫਰਡ ਦੇ ਸ਼ਹਿਰ ਘੁੰਮ ਰਹੇ ਹਾਂ। ਵੁਲਵਰਹੈਂਪਟਨ ਤੋਂ ਅੱਧਾ ਘੰਟਾ ਲੱਗਦਾ, ਸਿਰਫ ਅੱਧੇ ਘੰਟੇ ਤੇ ਪੈਂਦਾ ਹੈ ਟੈਲਫਰਡ। ਤੇ ਨਾਈਸ, ਅੱਛਾ ਸ਼ਾਪਿੰਗ ਮਾਲ ਹੈਗਾ ਤੇ ਵਧੀਆ ਵਾ ਸਿਟੀ ਹੈ, ਨਾਈਸ ਐਂਡ ਕਲੀਨ। ਦੁਬਾਰਾ ਦੂਜੇ ਪਾਸਿਓਂ ਸ਼ਾਪਿੰਗ ਮਾਲ ਦੇ ਦੇਖ ਸਕਦੇ ਜੇ ਟੈਲਫਰਡ ਸੈਂਟਰ। ਨੈਕਸਟ ਕਲੀਨ ਲੈਕੋਸਟ ਹੈ ਤੇ ਪੋਲੋ, ਯੂ ਐਸ ਪੋਲੋ ਦੇ ਸ਼ੂ, ਇਹ ਦੋ ਹੂਗੋ ਦੇ, ਇਹਦੇ ਫਰੈਸ਼ਰ, ਡਿਊਨ ਲੰਡਨ ਦੇ। ਹੁਣ ਆਪਾਂ ਆ ਗਏ ਆ ਜੀ ਸਪੋਰਟਸ ਟਰੈਕ ਦੇ ਅੰਦਰ, ਜਿੱਥੇ ਭਾਵੇਂ ਸਾਲ 'ਚ ਜਦੋਂ ਮਰਜ਼ੀ ਆਓ, ਇੱਥੇ ਸੱਤਰ ਪਰਸੈਂਟ ਸੇਲ ਚੱਲਦੀ ਹੈ। ਇੱਥੇ ਸਾਰਾ ਤੁਹਾਨੂੰ ਸਪੋਰਟਸ ਨਾਲ ਰਿਲੇਟਡ ਕੱਪੜੇ ਮਿਲ ਜਾਂਦੇ ਆ, ਜਿਮ ਸ਼ਿਮ ਜਾਣ ਵਾਸਤੇ ਸ਼ੂ, ਕੱਪੜੇ, ਸਾਰਾ ਕੁਝ ਮਿਲਦਾ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਡਾ ਮੇਰੀ ਵੀਡੀਓ 'ਚ ਇੱਕ ਵਾਰੀ ਫੇਰ ਸਵਾਗਤ ਹੈ। ਅੱਜ ਆਪਾਂ ਗਏ ਸੀ ਦਰਸ਼ਨ ਕਰਨ ਸ਼੍ਰੀ ਗੁਰੂ ਨਾਨਕ ਗੁਰੂਦਵਾਰਾ wednesfield, ਜਿਹੜਾ ਵੁਲਵਰਹੈਂਪਟਨ 'ਚ ਹੀ ਪੈਂਦਾ ਹੈ। ਤੇ ਉਸ ਤੋਂ ਬਾਅਦ ਆਪਾਂ ਗਏ ਸੀ ਇੱਥੇ ਲਾਗੇ ਟਾਊਨ ਪੈਂਦਾ ਵਾ ਹਾਫ ਐਨ ਆਵਰ ਮਾਈਲ ਤੇ ਡਰਾਈਵ ਤੇ, ਜਿਹੜਾ ਨਾਮ ਹੈ ਟੈਲਫਰਡ, ਤੇ ਉਹਦੇ ਸ਼ਾਪਿੰਗ ਸੈਂਟਰ ਤੇ ਗਏ ਸੀ।
ਤੇ ਗੁਰੂ ਰਾਮਦਾਸ ਅੱਗੇ, ਗੁਰੂ ਘਰ ਅੱਗੇ ਅਰਦਾਸ ਕਰਕੇ ਆਏ ਆ ਕਿ ਵਾਹਿਗੁਰੂ ਆਪਣੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਬਖਸ਼ਣ ਤੇ ਇੱਕ ਦੂਜੇ ਦਾ ਸਾਥ ਦਈਏ ਤੇ ਇੱਕ ਦੂਜੇ ਦੇ ਸਾਥ ਨਾਲ, ਵਾਹਿਗੁਰੂ ਜੀ ਦੀ ਕਿਰਪਾ ਨਾਲ, ਵੱਡਿਆਂ ਦੇ ਆਸ਼ੀਰਵਾਦ ਨਾਲ ਤੇ ਆਪਾਂ ਜਿਹੜੀ ਇਹ ਮੁਸੀਬਤ ਪੰਜਾਬ ਤੇ ਆਈ ਹੈ, ਇਹ ਤੋਂ ਆਪਾਂ ਨਿਕਲੀਏ। ਤੇ ਮੇਰੀ ਬੇਨਤੀ ਇਹੋ ਹੀ ਹੈ, ਵਾਹਿਗੁਰੂ ਕਿਰਪਾ ਰੱਖਣ ਸਾਰਿਆਂ ਤੇ ਤੇ ਇੱਕ ਦੂਜੇ ਦੀ ਹੈਲਪ ਕਰੋ ਜਿੰਨੀ ਤੁਸੀਂ ਕਰ ਸਕਦੇ ਜੇ। ਜਿੱਦਾਂ ਕੋਈ ਕਰ ਸਕਦਾ ਹੈਲਪ, ਉਹ ਜ਼ਰੂਰ ਕਰਨੀ ਚਾਹੀਦੀ ਹੈ। ਵਾਹਿਗੁਰੂ ਹੌਸਲਾ ਬਖਸ਼ਣ ਸਾਰਿਆਂ ਨੂੰ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਹਮੇਸ਼ਾ ਪੰਜਾਬ ਅੱਗੇ ਚੜ੍ਹਦੀ ਕਲਾ 'ਚ ਹੀ ਰਿਹਾ ਤੇ ਅੱਗੇ ਵੀ ਚੜ੍ਹਦੀ ਕਲਾ 'ਚ ਹੀ ਰਹੇਗਾ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਅੱਛੀ ਲੱਗੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੈਨਲ ਦਾ ਨਾਮ ਹੈ SANDHU FAMILY TRAVEL VLOG। ਤੇ ਇਹ ਜਿਹੜੇ ਵਲੋਗ ਨੇ ਆਪਾਂ ਜਿਹੜੇ ਟਰੈਵਲ ਵਲੋਗ ਜਿਹੜੇ ਬਣਾ ਰਹੇ ਨੇ, ਇਹ ਮੈਂ ਇੱਥੋਂ ਇੰਗਲੈਂਡ ਤੋਂ ਬਣਾ ਰਿਹਾ ਵਾਂ ਤੇ ਵੱਡੇ ਵੀਰ ਜੀ ਕੁਛ ਉਹ ਵੀ ਬਣਾਉਣਗੇ, ਉਹ ਕੈਨੇਡਾ ਤੋਂ ਬਣਾਉਣਗੇ। ਤੇ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ ਵਾ ਤੇ ਵਾਹਿਗੁਰੂ ਇਦਾਂ ਹੀ ਇੱਕ ਦੂਜੇ ਦੇ ਨਾਲ ਰਲ ਮਿਲ ਕੇ ਤੇ ਪੰਜਾਬ ਨੂੰ ਵੀ ਆਪਾਂ ਅੱਗੇ ਲੈ ਕੇ ਆਈਏ। ਤੇ ਜੋ ਕੋਸ਼ਿਸ਼ ਕਰ ਮੈਂ ਮੈਂ ਸਾਡੀ ਵੀ ਕੋਸ਼ਿਸ਼ ਇਹ ਵੀ ਹੈ ਕਿ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਕਰਾਈਏ ਤੇ ਨਾਲ ਨਾਲ ਤੁਹਾਨੂੰ ਇੰਗਲੈਂਡ ਦੇ ਜਾਂ ਕੈਨੇਡਾ ਦੇ ਜੋ ਵੀ ਚੰਗੀਆਂ ਚੀਜ਼ਾਂ ਨੇ ਉਹ ਤੁਹਾਨੂੰ ਦਿਖਾਈਏ, ਤਾਂ ਜੋ ਲੋਕਾਂ ਨੂੰ ਕੋਈ ਵੀ ਇਨਫੋਰਮੇਸ਼ਨ ਮਿਲ ਜੇ। ਜਿੱਦਾਂ ਵੀ ਕੋਈ ਕੋਈ ਇੰਡੀਆ ਤੋਂ ਆ ਰਿਹਾ ਕੋਈ ਜਾਂ ਦੂਜੀ ਕੰਟਰੀ ਤੋਂ ਕੋਈ ਮੂਵ ਹੁੰਦੇ, ਕੋਈ ਕੈਨੇਡਾ ਮੂਵ ਹੋ ਰਿਹਾ, ਕੋਈ ਇੰਗਲੈਂਡ ਮੂਵ ਹੋ ਰਿਹਾ, ਤੇ ਫਿਰ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਸਕੇ ਕਿ ਇੰਗਲੈਂਡ 'ਚ ਕਿਹੜੀ ਕਿਹੜੀਆਂ ਚੀਜ਼ਾਂ, ਕਿੱਥੇ ਕਿੱਥੇ ਜਿਹੜੀ ਚੀਜ਼ ਆ। ਜਿੱਦਾਂ ਗੁਰੂ ਘਰ ਨੇ, ਗੁਰੂ ਘਰ ਲੋਕਾਂ ਦੀ ਹੈਲਪ ਵੀ ਕਰਦੇ ਨੇ ਜਿਹੜੇ ਕੋਈ ਨਵੇਂ ਆਉਂਦੇ ਨੇ। ਤੇ ਇਸ ਵੀਡੀਓ ਜ਼ਰੀਏ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਗੁਰੂ ਘਰ ਕਿੱਥੇ ਨੇ ਤੇ ਉਹਨਾਂ ਜਿਹੜੀ ਸੰਗਤ ਆ ਜਾਂ ਜਿਹੜੇ ਲੋਕ ਆ ਰਹੇ ਨੇ ਉਹਨਾਂ ਦੀ ਹੈਲਪ ਹੋ ਸਕਦੀ ਹੈ। ਤੇ ਇਦਾਂ ਹੀ ਸਾਥ ਬਣਾਈ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।